The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਆਵਾਜ਼ ਤੇ। ਦਰਸ਼ਕੋ, ਜੇ ਆਪਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ ਤੇ ਉਹਨਾਂ ਨੇ ਕੱਲ੍ਹ ਸ਼ਹੀਦ ਊਧਮ ਸਿੰਘ ਦੀ ਯਾਦ ਦੇ ਵਿੱਚ ਮਨਾਏ ਜਾ ਰਹੇ ਸਮਾਗਮ ਦੇ ਵਿੱਚ ਇਹ ਕਿਹਾ ਕਿ ਅਸੀਂ ਪੁਰਾਤਨ ਪੰਜਾਬ ਦੀ ਜਿਹੜੀ ਸ਼ਾਨ ਬਹਾਲੀ ਵਾਸਤੇ ਕੰਮ ਕਰ ਰਹੇ ਹਾਂ। ਚੰਗੀ ਗੱਲ ਆ ਜੇ ਦੇਸ਼ ਦੇ ਪੰਜਾਬ ਦੇ ਮੁੱਖ ਮੰਤਰੀ ਇਸ ਤਰ੍ਹਾਂ ਸੋਚਦੇ ਆ ਤੇ ਉਹਦੇ ਵਾਸਤੇ ਬੜੇ ਕੰਮ ਕਰਨ ਦੀ ਲੋੜ ਆ, ਕਿਉਂਕਿ ਇੱਕ ਤਾਂ ਨਸ਼ਿਆਂ ਦਾ ਜਿਹੜਾ ਦਾਗ ਆ ਪੰਜਾਬ ਤੇ ਲੱਗ ਗਿਆ, ਉਹ ਧੋਣ ਦੀ ਲੋੜ ਆ। ਫਿਰ ਸਾਡੇ ਧੜਾ ਧੜ ਜਿਹੜੇ ਨੌਜਵਾਨ ਜਾ ਰਹੇ ਨੇ ਉਹਨਾਂ ਨੂੰ ਠੱਲ ਪਾਉਣ ਦੀ ਲੋੜ ਆ, ਉਹਨਾਂ ਦੇ ਵਾਸਤੇ ਇੱਥੇ ਵਧੀਆ ਪ੍ਰਬੰਧ ਕਰਨ ਦੀ ਲੋੜ ਆ, ਚੰਗੀ ਪੜ੍ਹਾਈ ਦੇ ਪ੍ਰਬੰਧ ਕਰਨ ਦੀ ਲੋੜ ਆ। ਦੂਸਰੀ ਆ ਕਿ ਜਿਹੜੇ ਛੋਟੇ-ਮੋਟੇ ਕਾਰੋਬਾਰ ਸੀ ਪੰਜਾਬ ਦੇ ਵਿੱਚ ਲੋਕ ਕਰਦੇ, ਉਹਨਾਂ ਦੀ ਕੋਈ ਨਾ ਕੋਈ ਸਹਾਇਤਾ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਮੁੜ ਕੇ ਉਹ ਛੋਟੇ-ਛੋਟੇ ਕੰਮ ਕਰਕੇ ਆਪਣਾ ਜੀਵਨ ਨਿਰਵਾਹ ਜਿਹੜਾ ਕਰ ਸਕਣ। ਇਸ ਤਰ੍ਹਾਂ ਦੇ ਕੰਮ ਜੇ ਪੰਜਾਬ ਦੇ ਵਿੱਚ ਹੋਣਗੇ ਤੇ ਵਿੱਦਿਆ ਦਾ ਪਸਾਰ ਹੋਏਗਾ ਤੇ ਆਪੇ ਜਿਹੜੇ ਇੱਥੇ ਨੌਜਵਾਨ ਪੜ੍ਹ ਲਿਖ ਕੇ ਇੱਥੇ ਵੀ ਨੌਕਰੀਆਂ ਕਰ ਸਕਦੇ ਨੇ, ਜੇ ਨੌਕਰੀਆਂ ਵੱਧ ਤੋਂ ਵੱਧ ਪੈਦਾ ਕੀਤੀਆਂ ਜਾਣ। ਇਸ ਬਾਰੇ ਸੋਚਣ ਦੀ ਲੋੜ ਆ। ਵਾਕਈ ਨਕਸ਼ੇ ਕਦਮ ਤੇ ਸ਼ਹੀਦ ਊਧਮ ਸਿੰਘ ਦੇ ਚੱਲਣਾ ਚੰਗੀ ਗੱਲ ਆ, ਕਿਉਂਕਿ ਬਹੁਤ ਸਾਰੀਆਂ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀਆਂ ਨੇ ਦਿੱਤੀਆਂ ਵਾ ਤੇ ਭਾਵੇਂ ਕੇਂਦਰ ਸਰਕਾਰ ਨੇ ਪੰਜਾਬ ਨੂੰ ਉਸ ਤਰ੍ਹਾਂ ਅੱਗੇ ਨਹੀਂ ਵਧਣ ਦਿੱਤਾ ਜਿਸ ਤਰ੍ਹਾਂ ਚਾਹੀਦਾ ਸੀਗਾ। ਤੇ ਠੀਕ ਆ, ਜੇ ਮਾਨ ਸਾਹਿਬ ਕੋਸ਼ਿਸ਼ਾਂ ਕਰਦੇ ਨੇ, ਇਕੱਲੀਆਂ ਗੱਲਾਂ ਨਾ ਕਰਨ, ਕੋਸ਼ਿਸ਼ਾਂ ਕਰਕੇ ਉਸਨੂੰ ਅਮਲੀ ਜਾਮਾ ਜਿਹੜਾ ਅਪਣਾਉਣ ਦੀ ਕੋਸ਼ਿਸ਼ ਕਰਨ, ਇਹਦੇ ਵਿੱਚ ਹੀ ਸਾਰਿਆਂ ਦੀ ਭਲਾਈ ਹੈ। ਜੇ ਪੰਜਾਬ ਅੱਗੇ ਵੱਧਦਾ ਵਾ ਤੇ ਇਹਦੇ ਨਾਲ ਦੇਸ਼ ਵੀ ਜਿਹੜਾ ਅੱਗੇ ਵੱਧਦਾ ਵਾ। ਤੇ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਸੋਚ ਰਹੇ ਨੇ, ਚੰਗੀ ਗੱਲ ਆ। ਤੇ ਦਰਸ਼ਕੋ, ਜੇ ਆਪਾਂ ਦੂਸਰੇ ਪਾਸੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਨੇ ਜਿਹੜੇ ਅੱਠ ਬਾਗੀ ਕੱਢ ਦਿੱਤੇ ਗਏ ਸੀ ਭੂੰਦੜ ਸਾਹਿਬ ਨੇ, ਤੇ ਕੱਲ੍ਹ ਜਿਹੜੇ ਅਕਾਲੀ ਦਲ ਦੇ ਸਰਪ੍ਰਸਤ ਨੇ ਢੀਂਡਸਾ ਸਾਹਿਬ, ਉਹਨਾਂ ਨੇ ਵਾਪਸ ਲੈ ਲਏ ਨੇ। ਇੱਕ ਦੂਜੇ ਤੇ ਇਲਜ਼ਾਮਬਾਜ਼ੀ ਆ। ਹੁਣ ਉਹ ਕਹਿੰਦੇ ਆ ਵੀ ਢੀਂਡਸਾ ਸਾਹਿਬ ਕਹਿ ਰਹੇ ਆ ਕਿ ਇਹਨਾਂ ਦੇ ਕੋਲੇ ਕੋਈ ਅਧਿਕਾਰ ਨਹੀਂ ਸੀ, ਇਹ ਸਿਰਫ ਅਨੁਸ਼ਾਸਨਿਕ ਕਮੇਟੀ ਜਿਹੜੀ ਆ ਇਹ ਸਿਫਾਰਸ਼ ਕਰ ਸਕਦੀ ਸੀ ਤੇ ਅਧਿਕਾਰ ਕਾਰਜਕਾਰਨੀ ਕੋਲੇ ਆ, ਕਾਰਜਕਾਰਨੀ ਕੱਢ ਸਕਦੀ ਸੀ, ਨਾ ਕਿ ਇਹ ਕਮੇਟੀ ਕਰ ਸਕਦੀ ਆ, ਉਹਨਾਂ ਦੇ ਕੋਲੇ ਕੋਈ ਅਧਿਕਾਰ ਨਹੀਂ। ਦੂਸਰੇ ਪਾਸੇ ਢੀਂਡਸਾ ਸਾਹਿਬ ਨੇ ਉਹ ਬਾਗੀ ਜਿਹੜੇ ਸੀਗੇ ਅੱਠ ਲੀਡਰ ਕੱਢੇ ਸੀ, ਉਹ ਵਾਪਸ ਲੈ ਲਏ ਨੇ ਤੇ ਹੁਣ ਭੂੰਦੜ ਸਾਹਿਬ ਕਹਿ ਰਹੇ ਨੇ ਕਿ ਢੀਂਡਸਾ ਸਾਹਿਬ ਕੋਲੇ ਕੋਈ ਅਧਿਕਾਰ ਨਹੀਂ। ਕਿਹਦੇ ਕੋਲੇ ਕੋਈ ਅਧਿਕਾਰ ਆ ਇਹ ਤਾਂ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਇਹ ਆ ਵੀ ਅਕਾਲੀ ਦਲ ਦਾ ਜਿਹੜਾ ਸੰਕਟ ਆ ਨਾ, ਉਹ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ।
ਜਿਹੜੇ ਸੱਚਾ ਸੌਦਾ ਸਾਹਿਬ ਦੇ ਪੁਰਾਣੇ ਸੇਵਕ ਆ ਕਲੇਰ ਜੀ, ਜਿਹੜੇ ਹੁਣ ਵਾਅਦਾ ਮਾਫ ਕਹਿੰਦੇ ਨੇ, ਗਵਾਹ ਬਣ ਗਏ ਨੇ, ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਨੇ ਤੇ ਉਹ ਹੋਰ ਕਹਿੰਦੇ ਆ ਵੀ ਬਲਦੀ ਤੇ ਅੱਗ ਪਾਉਣ ਵਾਲੀ ਗੱਲ ਹੋ ਗਈ ਆ ਕਿ ਉਹਦੇ ਨਾਲ ਜਿਹੜਾ sukhbir badal ਆ ਹੋਰ ਕਟਹਿਰੇ ਦੇ ਵਿੱਚ ਖੜਾ ਹੋ ਗਿਆ, ਕਿਉਂਕਿ ਜਿਹੜੇ ਵੀ ਕਿਸੇ ਵਿਅਕਤੀ ਨੂੰ ਛੇਕ ਦਿੱਤਾ ਜਾਂਦਾ ਪੰਥ ਤੋਂ ਤੇ ਉਹਦੇ ਨਾਲ ਕੋਈ ਸੰਬੰਧ ਨਹੀਂ ਰੱਖੇ ਜਾਂਦੇ, ਤੇ sukhbir badal ਨੇ ਜੇ ਸੰਬੰਧ ਰੱਖੇ ਨੇ ਵੇਲੇ ਕੁਵੇਲੇ ਰਾਤ ਦੇ ਹਨੇਰਿਆਂ 'ਚ ਭਾਵ ਮਿਲਦਾ ਰਿਹਾ ਵਾ ਗੁਪਤ ਥਾਵਾਂ ਤੇ, ਤੇ ਇਹ ਵੀ ਇੱਕ ਬੜੀ ਵੱਡੀ ਗਲਤੀ ਸੀ। ਤੇ ਉਹਦੇ ਬਾਰੇ ਹੁਣ ਪੰਜ ਸਿੰਘ ਸਾਹਿਬਾਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਹੋਏਗੀ, ਉਹਦੇ ਵਿੱਚ ਵੀ ਵਿਚਾਰਿਆ ਜਾਏਗਾ ਸਿੰਘ ਸਾਹਿਬ ਕੀ ਫੈਸਲਾ ਕਰਦੇ ਨੇ, ਤੇ ਉਹਦੇ ਤੇ ਵੀ ਅਕਾਲੀ ਦਲ ਦੀ ਜਿਹੜੀ ਹੋਣੀ ਆ ਉਹ ਜੁੜੀ ਹੋਏਗੀ ਕਿ ਕਿਸ ਤਰ੍ਹਾਂ ਦਾ ਉਹ ਫੈਸਲਾ ਲੈਂਦੇ ਨੇ, ਕੀ ਉਹਦੇ ਨਾਲ ਅਕਾਲੀ ਦਲ ਨੂੰ ਜਾਂ sukhbir badal ਨੂੰ ਕੋਈ ਫਾਇਦਾ ਹੁੰਦਾ ਵਾ ਜਾਂ ਨਹੀਂ ਹੁੰਦਾ, ਜਿਹੜੀ ਏਕਤਾ ਕਰਾਉਣ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਾਮਯਾਬ ਹੁੰਦੇ ਆ ਜਾਂ ਨਹੀਂ ਹੁੰਦੇ, ਕਿਉਂਕਿ ਪਹਿਲਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ ਸੀਗਾ ਤੇ ਉਹ ਵੀ ਅਕਾਲ ਤਖਤ ਦੇ ਹੁਕਮ ਨਾਲ ਬਣਿਆ ਸੀਗਾ, ਤੇ ਉਹਦੇ ਵਿੱਚੋਂ ਮੁੜ ਕੇ ਬਾਦਲ ਸਾਹਿਬ ਜਿਹੜਾ ਬਗਾਵਤ ਕਰਕੇ ਬਾਹਰ ਚਲੇ ਗਏ ਸੀਗੇ। ਹੁਣ ਜੇ ਅਕਾਲ ਤਖਤ ਤੋਂ ਕੋਈ ਅਜਿਹਾ ਹੁਕਮ ਆਉਂਦਾ, ਕਿੰਨੇ ਕੁ ਅਕਾਲੀ ਉਹਨਾਂ ਨੂੰ ਮੰਨਦੇ ਆ ਜਾਂ ਨਹੀਂ ਮੰਨਦੇ, ਇਹਦੇ ਬਾਰੇ ਵੀ ਜਿਹੜਾ ਸਮੇਂ ਤੋਂ ਪਹਿਲੀ ਗੱਲ ਆ, ਕੁਛ ਨਹੀਂ ਕਿਹਾ ਜਾ ਸਕਦਾ। ਤੇ ਦਰਸ਼ਕੋ, ਮੀਂਹ ਨੇ ਕਾਫੀ ਜਿਹੜੀ ਤਬਾਹੀ ਕੀਤੀ ਹੋਈ ਆ, ਭਾਵੇਂ ਪੰਜਾਬ ਦੇ ਵਿੱਚ ਤਾਂ ਬੜਾ ਹੁਮਸ ਭਰਿਆ ਮੌਸਮ ਰਿਹਾ ਤੇ ਅੱਜ ਜਿਹੜੀ ਕੁਛ ਰਾਹਤ ਮਿਲੀ ਆ, ਕਿਉਂਕਿ ਨਿੱਕੀ ਨਿੱਕੀ ਕਣੀ ਦਾ ਮੀਂਹ ਕਾਫੀ ਏਰੀਏ ਦੇ ਵਿੱਚ ਦੂਰ ਦੁਰਾਡੇ ਤੱਕ ਪਿਆ ਵਾ ਤੇ ਉਹਦੇ ਨਾਲ ਮੌਸਮ ਕੁਛ ਕਾਫੀ ਸੁਹਾਵਣਾ ਹੋ ਗਿਆ। ਕੇਰਲਾ ਦੇ ਵਿੱਚ ਜ਼ਮੀਨ ਧਸਣ ਦੇ ਨਾਲ ਬਹੁਤ ਵੱਡਾ ਜਾਨੀ ਨੁਕਸਾਨ ਹੋਇਆ। ਹੁਣ ਤੱਕ ਇੱਕ ਸੌ ਸਤਾਹਠ ਜਿਹੜੀਆਂ ਲਾਸ਼ਾਂ ਨੇ ਉਹ ਮਿਲ ਚੁੱਕੀਆਂ ਤੇ ਬਹੁਤ ਸਾਰੇ ਲਾਪਤਾ ਨੇ। ਤੇ ਦੂਸਰੇ ਪਾਸੇ ਸ਼ਾਹ ਨੇ ਕਿਹਾ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ, ਪਰ ਕੇ ਕੇਰਲਾ ਦੀ ਸਰਕਾਰ ਨੇ ਸਾਡੀ ਚੇਤਾਵਨੀ ਵੱਲ ਕੋਈ ਬਹੁਤਾ ਧਿਆਨ ਨਹੀਂ ਦਿੱਤਾ। ਜੇ ਸਮੇਂ ਸਿਰ ਕਾਰਵਾਈਆਂ ਕੀਤੀਆਂ ਜਾਂਦੀਆਂ ਤੇ ਨੁਕਸਾਨ ਹੋਣ ਤੋਂ ਜਿਹੜਾ ਬਚਾਇਆ ਜਾ ਸਕਦਾ ਸੀਗਾ, ਘਟਾਇਆ ਜਾ ਸਕਦਾ ਸੀਗਾ ਇਸ ਨੂੰ। ਦੇਖੋ, ਇਹ ਕੁਦਰਤੀ ਆਫਤਾਂ ਨੇ ਤੇ ਇਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਤੇ ਮੈਂ ਕਹਿੰਦਾ ਵੀ ਅਜਿਹਾ ਮਸਲਿਆਂ ਤੇ ਜਿਹੜੀ ਸਿਆਸਤ ਕਰਨੀ ਆ ਉਹ ਚੰਗੀ ਗੱਲ ਨਹੀਂ। ਇਹ ਤਾਂ ਚਾਹੀਦਾ ਕਿ ਜਿਹੜੇ ਪੀੜਤ ਨੇ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਉਹਨਾਂ ਦੇ ਬਚਾਅ ਕਾਰਜਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਵਾ ਵਾਧਾ ਕੀਤਾ ਜਾਵੇ ਤੇ ਜਿਹੜੇ ਪਰਿਵਾਰ ਦੇ ਜੀਅ ਬਚ ਗਏ ਨੇ ਉਹਨਾਂ ਦੀ ਆਰਥਿਕ ਜਿਹੜੀ ਮਦਦ ਆ ਉਹ ਕੀਤੀ ਜਾਵੇ, ਤਾਂ ਕਿ ਉਹ ਆਪਣੇ ਅਗਲੀ ਜਿਹੜੀ ਜ਼ਿੰਦਗੀ ਆ ਉਹਨੂੰ ਕਿਸੇ ਨਾ ਕਿਸੇ ਤਣ ਪੱਤਣ ਲਾ ਸਕਣ, ਚੰਗੀ ਤਰ੍ਹਾਂ ਜੀ ਸਕਣ। ਤੇ ਇਹਨਾਂ ਮਸਲਿਆਂ ਤੇ ਜਿਹੜੀ ਸਿਆਸਤ ਆ ਉਹ ਸੋਭਦੀ ਨਹੀਂ। ਦੂਸਰੇ ਪਾਸੇ ਜਲੰਧਰ ਤੋਂ ਚੁਣੇ ਗਏ ਐਮਪੀ ਚਰਨਜੀਤ ਸਿੰਘ ਚੰਨੀ ਨੇ ਜੋ ਰਾਹੁਲ ਗਾਂਧੀ ਦੇ ਖਿਲਾਫ ਬਿਆਨ ਉੱਥੇ ਹੋਈ ਆ, ਬਹਿਸ ਦੇ ਦਰਮਿਆਨ ਗੱਲਾਂ ਬਾਤਾਂ ਹੋਈਆਂ ਨੇ ਤੇ ਜਿਹੜੀ ਰਿਕਾਰਡ ਚੋਂ ਕੱਢ ਦਿੱਤੇ ਗਏ ਸੀ ਉਹ ਵੀ ਅੰਸ਼ ਜਿਹੜੀ ਐਕਸ ਤੇ ਪੋਸਟ ਕਰਨ ਕਰਕੇ ਪ੍ਰਧਾਨ ਮੰਤਰੀ ਦੇ ਖਿਲਾਫ ਜਿਹੜਾ ਵਿਸ਼ੇਸ਼ ਅਧਿਕਾਰ ਦਾ ਉਲੰਘਣਾ ਦਾ ਕਾਨੂੰਨ ਆ ਉਹਦੇ ਮੁਤਾਬਕ ਜਿਹੜਾ ਨੋਟਿਸ ਦਿੱਤਾ ਵਾ।
ਸੱਤਾਧਾਰੀ ਉਹਨੂੰ ਮੰਨਦੀ ਆ ਜਾਂ ਨਹੀਂ ਦਿੰਦੀ, ਵਿਸਾਰ ਦਿੰਦੀ ਆ, ਕੀ ਕਰਦੀ ਆ, ਪਰ ਵੈਸੇ ਆਪਣੇ ਆਪ ਦੇ ਵਿੱਚ ਬੜੀ ਅਹਿਮ ਗੱਲ ਆ ਕਿ ਜੇ ਉਹ ਪਾਰਲੀਮੈਂਟ ਤੋਂ ਜਿਹੜੇ ਅੰਸ਼ ਆ ਉਹ ਕੱਢ ਦਿੱਤੇ ਗਏ ਸੀ ਤੇ ਐਕਸ ਤੇ ਕਿਉਂ ਪੋਸਟ ਕੀਤੇ ਗਏ। ਇਹ ਇੱਕ ਬੜਾ ਵੱਡਾ ਸਵਾਲ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਜੇ ਕਾਫੀ ਜਿਹੜੀ ਤੂਲ ਆ ਮਿਲ ਸਕਦੀ ਹੈ, ਕਿਉਂਕਿ ਇਸ ਵੇਲੇ ਜਿਹੜੀ ਵਿਰੋਧੀ ਧਿਰ ਆ ਉਹ ਵੀ ਕਾਫੀ ਮਜ਼ਬੂਤ ਦਿਖਾਈ ਦੇ ਰਹੀ ਹੈ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਸੈਂਤਵੇਂ ਰਾਜਪਾਲ ਨੇ ਜਿਹੜੀ ਸਹੁੰ ਚੁੱਕ ਲਈ ਆ ਤੇ ਆਸ ਕੀਤੀ ਜਾਂਦੀ ਆ ਕਿ ਇਹ ਜਿਹੜੇ ਨਵੇਂ ਰਾਜਪਾਲ ਨੇ ਇਹ ਪੰਜਾਬ ਸਰਕਾਰ ਦੇ ਨਾਲ ਰਲ ਕੇ ਚੱਲਣਗੇ ਤੇ ਪਹਿਲਾਂ ਵਾਲੀ ਜਿਹੜੀ ਆ ਖਟਾਸ ਪੈਦਾ ਹੋ ਗਈ ਸੀ, ਕਿਉਂਕਿ ਜਿਹੜੇ ਰਾਜਪਾਲ ਸਾਹਿਬ ਆ ਉਹ ਸਰਕਾਰੀ ਕੰਮਾਂ ਦੇ ਵਿੱਚ ਜ਼ਿਆਦਾ ਦਖਲ ਦਿੰਦੇ ਸੀ ਜਾਂ ਜਿਹੜੇ ਮਤੇ ਪਾਸ ਕੀਤੇ ਗਏ ਸੀ ਉਹਨਾਂ ਨੂੰ ਸਮੇਂ ਸਿਰ ਤੇ ਮਨਜ਼ੂਰੀ ਨਾ ਦੇਣਾ, ਆਪਣੇ ਤੌਰ ਤੇ ਪੰਜਾਬ ਦੇ ਵਿੱਚ ਖਾਸ ਕਰਕੇ ਸਰਹੱਦੀ ਜ਼ਿਲ੍ਹਿਆਂ ਦਾ ਜਿਹੜਾ ਦੌਰਾ ਕਰਨਾ, ਕਈ ਤਰ੍ਹਾਂ ਦੀਆਂ ਮਤਭੇਦ ਸੀਗੇ, ਅਜਲਾਸ ਸੱਦਣ ਨਾ ਦੇਣਾ। ਹੁਣ ਵੇਖੋ ਵਿਧਾਨ ਸਭਾ ਤੇ ਉਹਦਾ ਇਜਲਾਸ ਤਾਂ ਸੱਦਿਆ ਹੀ ਜਾ ਸਕਦਾ ਨਾ, ਅਜਿਹੀਆਂ ਜਿਹੜੀਆਂ ਕਾਰਵਾਈਆਂ ਕਰਦੀਆਂ ਉਹ ਜਿਹੀਆਂ ਹੁਣ ਇਹ ਜਿਹੜੇ ਨਵੇਂ ਚੁਣੇ ਸਹੁੰ ਚੁੱਕੀ ਨੇ ਰਾਜਪਾਲ ਬਣੇ ਨੇ, ਉਹ ਇਸ ਪਾਸੇ ਮੈਨੂੰ ਲੱਗਦਾ ਵੀ ਗੁਰੇਜ਼ ਕਰਨਗੇ। ਮੁੱਖ ਮੰਤਰੀ ਸਾਹਿਬ ਵੀ ਉਹਨਾਂ ਨੂੰ ਜਾ ਕੇ ਮਿਲੇ ਨੇ, ਜੱਫੀਆਂ ਵੀ ਪਾਈਆਂ ਨੇ ਤੇ ਇੱਕ ਦੂਜੇ ਤੋਂ ਆਸ ਵੀ ਪ੍ਰਗਟ ਕੀਤੀ ਆ ਕਿ ਰਲ ਮਿਲ ਕੇ ਜਿਹੜਾ ਚੱਲਿਆ ਜਾਵੇਗਾ। ਤੇ ਜੇ ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ, ਕੇਂਦਰ ਸਰਕਾਰ ਦੇ ਮੰਤਰੀ ਨਿਤਿਨ ਗਡਕਰੀ ਨੇ ਇੱਕ ਚਿੱਠੀ ਲਿਖੀ ਆ ਕਿ ਜੀਵਨ ਤੇ ਮੈਡੀਕਲ ਬੀਮੇ ਤੋਂ ਜੀ ਐਸ ਟੀ ਹਟਾਈ ਜਾਵੇ। ਹੁਣ ਚਰਚਾ ਇਹ ਆ ਕਿ ਸਰਕਾਰ ਦਾ ਹਿੱਸਾ ਨੇ, ਐਮ ਪੀ ਨੇ, ਤੇ ਫਿਰ ਉਹਨਾਂ ਨੂੰ ਚਿੱਠੀ ਲਿਖਣ ਦੀ ਕੀ ਕੀ ਲੋੜ ਪਈ? ਕੀ ਅੰਦਰੂਨੀ ਜਿਹੜਾ ਵਾਦ ਵਿਵਾਦ ਆ ਜਾਂ ਅੰਦਰੂਨੀ ਦੂਰੀਆਂ bjp ਦੇ ਵਿੱਚ ਵੱਧ ਰਹੀਆਂ ਨੇ, ਇੱਕ ਦੂਜੇ ਦੀ ਗੱਲ ਅੰਦਰ ਸੁਣੀ ਨਹੀਂ ਜਾ ਰਹੀ, ਤਾਂ ਹੀ ਜਿਹੜੇ ਲੈਟਰ ਨੇ ਵਿਰੋਧੀ ਦਾ ਲੈਟਰ ਲਿਖਦੇ ਹੁੰਦੇ ਆ ਤੇ ਆਪਣੀ ਸਰਕਾਰ ਹੋਣ ਦੇ ਬਾਵਜੂਦ ਉਹਨਾਂ ਨੇ ਲੈਟਰ ਲਿਖਿਆ ਤੇ ਕਿਤੇ ਨਾ ਕਿਤੇ ਲੋਕ ਇਹ ਤੋਂ ਹੀ ਅੰਦਾਜ਼ਾ ਲਾ ਰਹੇ ਨੇ ਕਿ bjp ਦੇ ਅੰਦਰ ਵੀ ਕੁਛ ਨਾ ਕੁਛ ਚੱਲ ਰਿਹਾ ਵਾ। ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅੰਦਰ ਖਿਚੜੀ ਪੱਕ ਰਹੀ ਆ ਉਹ ਬਾਹਰ ਆ ਜਾਵੇ। ਹੋ ਸਕਦਾ ਹੈ ਕਿ ਪ੍ਰਧਾਨ ਮੰਤਰੀ ਦੇ ਖਿਲਾਫ ਵੀ ਜਿਹੜੇ ਬਗਾਵਤ ਹੋ ਸਕਦੀ ਹੈ ਕਿਸੇ ਟਾਈਮ ਤੇ। ਇਹ ਇੱਕ ਕਨਸੋ ਆ ਵੀ ਇਸ ਪਾਸੇ ਨੂੰ ਹਾਲਾਤ bjp ਦੇ ਜਿਹੜੇ ਜਾ ਸਕਦੇ ਆ ਤੇ bjp ਦੇ ਅੰਦਰ ਵੀ ਸਾਰੇ ਜਿਹੜੇ ਲੋਕ ਨੇ ਉਹ ਸੰਤੁਸ਼ਟ ਨਹੀਂ ਗੇ ਪਾਰਟੀ ਦੀ ਕਾਰਜਕਾਰੀ ਤੋਂ। ਦੂਸਰੇ ਬੰਨੇ ਸ਼੍ਰੋਮਣੀ ਕਮੇਟੀ ਦੀ ਗੱਲ ਆ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਇਕੱਤੀ ਜੁਲਾਈ ਸੀ ਵੋਟਾਂ ਬਣਨ ਦੀ ਤਰੀਕ ਤੇ ਹੁਣ ਸੋਲਾਂ ਸਤੰਬਰ ਵਧਾ ਦਿੱਤੀ ਗਈ ਆ। ਬਹੁਤ ਘੱਟ ਵੋਟਾਂ ਬਣੀਆਂ ਨੇ, ਅੱਗੇ ਨਾਲੋਂ ਅੱਧੀਆਂ ਵੀ ਨਹੀਂ ਬਣੀਆਂ ਪਿਛਲੇ ਸਾਲ ਜਿਹੜੀਆਂ ਗਿਆਰਾਂ ਦੇ ਵਿੱਚ ਚੋਣਾਂ ਹੋਈਆਂ ਸੀ ਤੇ ਲੋਕਾਂ ਦਾ ਜਿਹੜਾ ਰੁਝਾਨ ਆ ਸਿੱਖਾਂ ਦਾ ਉਹ ਇਸ ਪਾਸੇ ਜ਼ਿਆਦਾ ਨਹੀਂ ਗਿਆ। ਇਹਦਾ ਕਾਰਨ ਇਹ ਹੈ ਕਿ ਸ਼੍ਰੋਮਣੀ ਕਮੇਟੀ ਦੇ ਕੰਮਾਂ ਤੋਂ ਲੋਕ ਜਿਹੜੇ ਖੁਸ਼ ਨਜ਼ਰ ਨਹੀਂ ਆ ਰਹੇ ਤੇ ਇਸ ਪਾਸੇ ਜ਼ਰੂਰ ਸ਼੍ਰੋਮਣੀ ਕਮੇਟੀ ਨੂੰ ਸੋਚਣਾ ਚਾਹੀਦਾ ਕਿ ਕਿਹੜੀਆਂ ਸਾਡੀਆਂ ਕਮੀਆਂ ਪੇਸ਼ੀਆਂ ਨੇ ਜਿਹਦਾ ਕਰਕੇ ਲੋਕ ਸਾਡੇ ਤੋਂ ਦੂਰ ਹੋ ਰਹੇ ਨੇ, ਕਿਉਂਕਿ ਬਹੁਤ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਆ।
ਤੇ ਉੱਥੇ ਸਰਾਵਾਂ ਦੇ ਹਾਲਾਤ ਨੇ, ਲੰਗਰਾਂ ਦੇ ਹਾਲਾਤ ਨੇ, ਹੋਰ ਵੀ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਪਾਈਆਂ ਜਾਂਦੀਆਂ ਨੇ। ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਪ੍ਰਧਾਨ ਸਾਹਿਬਾਨ ਨੇ, ਉਹ ਲੋਕਾਂ ਦੀਆਂ ਆਸਾਂ ਤੇ ਖਰੇ ਨਹੀਂ ਉਤਰ ਰਹੇ। ਜੋ ਲੋਕ ਚਾਹੁੰਦੇ ਸੀ ਉਸ ਤਰ੍ਹਾਂ ਦਾ ਕੰਮ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕਰ ਰਹੀ। ਇਸੇ ਕਰਕੇ ਹੀ ਲੋਕ ਜਿਹੜੇ ਸ਼੍ਰੋਮਣੀ ਕਮੇਟੀ ਤੋਂ ਦੂਰ ਹੁੰਦੇ ਜਾ ਰਹੇ ਨੇ ਤੇ ਇਹ ਵਾਕਈ ਚਿੰਤਾ ਦਾ ਵਿਸ਼ਾ ਵਾ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬਾਨ, ਹੋਰ ਮੈਂਬਰ ਸਾਹਿਬਾਨ ਜਿਹੜੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿਉਂ ਲੋਕ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਨੇ। ਜਿਹੜੀਆਂ ਘਾਟਾਂ ਕਮਜ਼ੋਰੀਆਂ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਦੂਰ ਕਰਨ ਦੀ ਲੋੜ ਆ, ਤਾਂ ਕਿ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਸਿੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੁੜਨ। ਤੇ ਹੁਣ ਚਾਹੀਦਾ ਵੀ ਆ ਸਿੱਖਾਂ ਨੂੰ, ਮੁੜ ਕੇ ਬਹੁਤ ਸਾਰੀਆਂ ਜਥੇਬੰਦੀਆਂ ਜੋ ਚੋਣਾਂ ਆ ਜਾਂਦੀਆਂ ਖੜੇ ਹੋ ਜਾਂਦੇ ਨੇ, ਤੇ ਪਰ ਵੋਟਾਂ ਉਹ ਬਣਾਉਣ ਤੇ ਪਹਿਲਾਂ ਜ਼ੋਰ ਨਹੀਂ ਦਿੰਦੇ। ਸਾਰੇ ਹੀ ਜਿਹੜੇ ਸਿੱਖ ਨੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਵੋਟਰ ਬਣਨਾ ਚਾਹੀਦਾ ਵਾ, ਤਾਂ ਕਿ ਉਹ ਵੀ ਪ੍ਰਬੰਧਾਂ ਦੇ ਵਿੱਚ ਜ਼ਿੰਮੇਵਾਰ ਬਣ ਸਕਣ, ਚੰਗੇ ਬੰਦੇ ਜਿਤਾ ਕੇ ਅੱਗੇ ਆ ਸਕਣ। ਜੇ ਹੁਣ ਮੰਨ ਲਓ ਸ਼੍ਰੋਮਣੀ ਅਕਾਲੀ ਦਲ ਆਪ ਦੀਆਂ ਹੀ ਵੋਟਾਂ ਬਣਾਉਂਦਾ ਆਪਦੇ ਬੰਦਿਆਂ ਦੀਆਂ, ਤੇ ਫਿਰ ਪੱਕਾ ਹੀ ਆ ਵੀ ਉਹਨਾਂ ਨੇ ਜਿੱਤ ਜਾਣਾ, ਫਿਰ ਸੁਧਾਰ ਦੀ ਆਪਾਂ ਕੀ ਆਸ ਰੱਖਦੇ ਹਾਂ। ਤੇ ਹੁਣ ਸਾਰੇ ਸਿੱਖਾਂ ਨੂੰ ਸਾਡੀ ਵੀ ਅਪੀਲ ਬੇਨਤੀ ਆ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਵੋਟਰ ਬਣਨ, ਤਾਂ ਕਿ ਗੁਰਦੁਆਰਾ ਸੁਧਾਰਨ ਦੇ ਵਾਸਤੇ, ਨਵੀਂ ਪਹਿਲ ਕਦਮੀਆਂ ਕਰਨ ਦੇ ਵਾਸਤੇ ਅਜਿਹੇ ਮੈਂਬਰ ਚੁਣ ਕੇ ਭੇਜੇ ਜਾਣ ਜਿਹੜੇ ਧਰਮ ਦੇ ਜ਼ਿਆਦਾ ਨੇੜੇ ਹੋਣ, ਧਾਰਮਿਕ ਹੋਣ, ਸਿਆਸਤ ਤੋਂ ਦੂਰ ਹੋਣ ਤੇ ਜਿਹੜੇ ਵਧੀਆ ਸਾਡੇ ਗੁਰਧਾਮਾਂ ਦਾ ਪ੍ਰਬੰਧ ਕਰ ਸਕਦੇ ਹੋਣ, ਉਹਨਾਂ ਨੂੰ ਆਪਾਂ ਚੁਣ ਕੇ ਭੇਜੀਏ। ਤਾਂ ਤਾਂ ਹੀ ਚੁਣ ਕੇ ਭੇਜ ਸਕਾਂਗੇ ਜੇ ਆਪਾਂ ਵੋਟਾਂ ਵੱਧ ਤੋਂ ਵੱਧ ਬਣਾਵਾਂਗੇ। ਤੇ ਤੇ ਸੰਤ ਬਲਵੀਰ ਸਿੰਘ ਸੀਚੇਵਾਲ ਰਾਜ ਸਭਾ ਦੇ ਮੈਂਬਰ ਨੇ ਤੇ ਉਹਨਾਂ ਨੇ ਕਾਫੀ ਮਸਲੇ ਪੰਜਾਬ ਦੇ ਉਠਾਏ ਨੇ। ਹੁਣ ਉਹਨਾਂ ਨੇ ਜਿੱਥੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਆ, ਪੰਜਾਬ ਦਾ ਲੈਵਲ ਦਿਨੋਂ ਦਿਨ ਜਿਹੜਾ ਵਾ ਡੂੰਘਾ ਹੁੰਦਾ ਜਾ ਰਿਹਾ, ਤੇ ਪੰਜਾਬ ਦੇ ਤਿੰਨ ਸ਼ਹਿਰਾਂ ਅੰਮ੍ਰਿਤਸਰ, ਜਲੰਧਰ ਤੇ ਲੁਧਿਆਣੇ ਦੀ ਵੀ ਗੱਲ ਕੀਤੀ ਆ, ਸਾਫ਼ ਸਫਾਈ ਦੀ, ਪੀਣ ਵਾਲੇ ਪਾਣੀ ਦੀ। ਤੇ ਦੂਸਰੇ ਪਾਸੇ ਜਿਹੜੀਆਂ ਕੌਮਾਂਤਰੀ ਉਡਾਨਾਂ ਨੇ ਉਹ ਵੀ ਪੰਜਾਬ ਦੇ ਅੱਡਿਆਂ ਤੋਂ ਸ਼ੁਰੂ ਕਰਨ ਦੀ ਜਿਹੜੀ ਮੰਗ ਆ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕੀਤੀ ਆ। ਤੇ ਨਾਲ ਦੀ ਨਾਲ ਸੁਭਾਨਪੁਰ ਵਿਖੇ ਜਿਹੜਾ ਕਪੂਰਥਲੇ ਤੋਂ ਸੁਭਾਨਪੁਰ ਨੂੰ ਸੜਕ ਜਾਂਦੀ ਆ, ਉਹਦੇ ਉੱਤੇ ਫਲਾਈਓਵਰ ਬਣਾਉਣ ਦੀ, ਤੇ ਜਿਹੜੀ ਕਪੂਰਥਲੇ ਤੋਂ ਕਰਤਾਰਪੁਰ ਨੂੰ ਜਾਂਦੀ ਆ, ਬੜਾ ਬੜਾ ਚਿਰ ਲੱਗ ਜਾਂਦਾ ਕਿਉਂਕਿ ਮੇਨ ਰੂਟ ਆ ਅੰਮ੍ਰਿਤਸਰ ਤੋਂ ਜਿਹੜੀਆਂ ਸਾਰੀਆਂ ਗੱਡੀਆਂ ਕਈ ਵਾਇਆ ਜੰਮੂ ਕਸ਼ਮੀਰ ਤੋਂ ਵੀ ਅੰਮ੍ਰਿਤਸਰ ਹੋ ਕੇ ਚੱਲਦੀਆਂ ਨੇ, ਤੇ ਇਸੇ ਰੇਲਵੇ ਕ੍ਰੋਸਿੰਗ ਰਾਹੀਂ ਮਤਲਬ ਜਾਂਦੀਆਂ ਨੇ। ਤੇ ਜਿਹੜੀ ਕਪੂਰਥਲੇ ਤੋਂ ਜਦੋਂ ਆਪਾਂ ਕਰਤਾਰਪੁਰ ਨੂੰ ਜਾਂਦੇ ਹਾਂ ਤੇ ਬੜੀ ਸਮੱਸਿਆ ਆਉਂਦੀ ਆ, ਬੜਾ ਲੰਮਾ ਸਮਾਂ ਕਈ ਵਾਰ ਫਾਟਕ ਬੰਦ ਰਹਿੰਦਾ ਵਾ। ਤੇ ਉੱਤੇ ਵੀ ਜਿਹੜਾ ਫਲਾਈਓਵਰ ਬਣਾਉਣ ਦੀ ਮੰਗ ਆ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕੀਤੀ ਆ, ਤੇ ਚੰਗੀ ਗੱਲ ਆ ਕਿਉਂਕਿ ਜਿਹੜੇ ਵੀ ਰਾਜ ਸਭਾ ਦੇ ਜਾਂ ਪਾਰਲੀਮੈਂਟ ਦੇ ਮੈਂਬਰ ਨੇ ਉਹਨਾਂ ਦਾ ਫਰਜ਼ ਬਣਦਾ ਹੁੰਦਾ ਕਿ ਇਲਾਕੇ ਦੀਆਂ ਮੰਗਾਂ ਜਿਹੜੀਆਂ ਵਾ ਉਹ ਸਾਹਮਣੇ ਲਿਆਂਦੀਆਂ ਜਾਣ, ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਵਿੱਚ ਗੱਲ ਕੀਤੀ ਜਾਵੇ। ਜੇ ਸੰਬੰਧਿਤ ਅਦਾਰਿਆਂ ਨੂੰ ਮਿਲਣ ਦੀ ਲੋੜ ਆ, ਵਿਭਾਗਾਂ ਨੂੰ ਮਿਲਣ ਦੀ ਲੋੜ ਆ, ਤੇ ਉਹਨਾਂ ਨੂੰ ਮਿਲ ਕੇ ਜਿਹੜੇ ਮਸਲੇ ਆ ਹੱਲ ਕਰਵਾਏ ਜਾਣ। ਤੇ ਸੰਤ ਬਲਬੀਰ ਸਿੰਘ ਸੀਚੇਵਾਲ ਪੰਜਾਬ ਦੇ ਜਿਹੜੇ ਉਲਝੇ ਹੋਏ ਮਸਲੇ ਨੇ ਤੇ ਉਹਨਾਂ ਨੂੰ ਹੱਲ ਕਰਨ ਦੇ ਵਾਸਤੇ ਕਾਫੀ ਸਰਗਰਮ ਦਿਖਾਈ ਦੇ ਰਹੇ ਨੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ ਲੋਕ ਆਵਾਜ਼। ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।